ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਕਿਸਾਨ ਵੀਰਾਂ ਦੇ ਲਈ ਅੱਜ ਲੈ ਕੇ ਆਇਆ ਬਾਈ ਆਪਾਂ ਬਹੁਤ ਸੋਹਣੀ ਗਾਈ ਬਹੁਤ ਥੋੜੇ ਰੇਟ ਦੇ ਵਿੱਚ ਬਾਈ। ਤੇ ਗਾਈ ਦੀ ਤੁਹਾਨੂੰ ਸਾਰੀ ਜਾਣਕਾਰੀ ਦੇ ਦਿੰਦੇ ਹਾਂ ਵੀਡੀਓ ਦੇ ਵਿੱਚ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਗਾਈ ਲੈ ਕੇ ਆਇਆ ਬਾਈ, ਤੁਹਾਡੀ ਬਰੀਡ ਹੈਗੀ ਜਿਹੜੀ ਐਚ ਐਫ ਆ ਗਈ ਤੇ ਦੇ ਸਕਦੇ ਆ ਬਾਈ, ਚੰਗੀ ਤੰਦਰੁਸਤ ਆ, ਕੱਦ ਕਾਠ ਪੂਰਾ ਬਾਈ। ਤੇ ਕਿਸਾਨ ਵੀਰ ਦੇ ਘਰੇ ਖੜੀ ਆ ਬਾਈ, ਕਿਸੇ ਵਪਾਰੀ ਲਈ ਖੜੀ ਹੈਗੀ। ਤੇ ਕੱਦ ਕਾਠ ਦੇ ਸਕਦੇ ਆ ਬਾਈ, ਚੰਗੀ ਤੰਦਰੁਸਤ ਆ, ਬਾਈ ਨੇ ਪੂਰੇ ਸ਼ੌਂਕ ਨਾਲ ਪਾਲੀ ਹੋਈ ਆ ਬਾਈ। ਪਹਿਲੇ ਸੂਏ ਆ ਬਾਈ ਜੀ ਤੇ ਦਸ ਦਿਨ ਬਾਕੀ ਨੇ। ਤੇ ਬਾਕੀ ਬਈ ਆਪਣੇ ਸਾਹਮਣੇ ਆ, ਠੰਡੀ ਸੀਲ ਆ ਬਾਈ, ਪੂਰੀ ਤੰਦਰੁਸਤ ਪੂਰੀ ਆ ਬਾਈ, ਦੇ ਸਕਦੇ ਠੰਡੀ ਸੀਲ ਆ ਜੀ, ਹਵਾਨਾ ਵਗੈਰਾ ਦੇ ਸਕਦੇ ਆ ਬਾਈ ਆਪਾਂ। ਤੇ ਪੂਰੀ ਤੰਦਰੁਸਤ ਆ ਬਾਈ ਜੀ ਤੇ ਪੂਰੀ ਰਾਜੀ ਆ। ਤੇ ਗੱਲ ਕਰੀਏ ਪ੍ਰਾਈਸ ਦੀ, ਜੋ ਬਾਈ ਵੱਲੋਂ ਡਿਮਾਂਡ ਕੀਤੀ ਗਈ ਆ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਇਆ, ਕੋਈ ਫਿਕਸ ਰੇਟ ਨਹੀਂ ਬਾਈ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਗੱਲ ਕਰੀਏ ਬਾਈ ਦੇ ਏਰੀਏ ਦੀ, ਮੋਗੇ ਏਰੀਏ ਦੇ ਵਿੱਚ ਬਾਈ ਗਾਈ ਖੜੀ ਆ, ਇਹ ਕਿਸਾਨ ਵੀਰ ਦੇ ਘਰੇ ਖੜੀ ਆ ਬਾਈ, ਕਿਸੇ ਵਪਾਰੀ ਲਵੇ ਨਹੀਂ ਹੈਗੀ। ਤੇ ਬਾਕੀ ਬਾਈ ਦੇ ਨੰਬਰ ਬਾਈ ਆਪਾਂ ਸਕਰੀਨ ਉੱਤੇ ਦੇ ਤੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਗਾਈ ਦੇ ਬਾਰੇ ਜ਼ਿਆਦਾ ਜਾਣਕਾਰੀ ਤੁਸੀਂ ਲੈ ਸਕਦੇ ਹੋ ਬਾਈ। ਤੇ ਤੁਹਾਡੇ ਲਈ ਕੋਈ ਪਸ਼ੂ ਮਸ਼ੀਨਰੀ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਬਾਈ, ਤਾਂ ਆਪਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋਗੇ, ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।